ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅੰਤਰਰਾਸ਼ਟਰੀ ਮਾਰਕੀਟ ਅਪਡੇਟ। ਇਸ ਬੁਲਟਨ ਦੇ ਵਿੱਚ ਅਸੀਂ ਗੱਲ ਕਰਾਂਗੇ Canada, America, ਆਸਟ੍ਰੇਲੀਆ ਅਤੇ ਯੂਨਾਈਟਿਡ ਕਿੰਗਡਮ ਦੀਆਂ ਅੱਜ ਦੀਆਂ ਤਾਜ਼ਾ ਕਰੰਸੀਆਂ ਦਰਾਂ ਬਾਰੇ ਅਤੇ ਨਾਲ ਹੀ ਜਾਣਾਂਗੇ ਸੋਨੇ ਅਤੇ ਚਾਂਦੀ ਦੀ ਮੌਜੂਦਾ ਸਥਿਤੀ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ, ਤਾਂ ਅੱਜ ਭਾਰਤੀ ਮਾਰਕੀਟ ਵਿੱਚ Canada ਡਾਲਰ ਸਥਿਰ ਰੁਝਾਨ ਦੇ ਨਾਲ ਵਪਾਰ ਕਰਦਾ ਨਜ਼ਰ ਆ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ ਇਕਾਹਠ ਰੁਪਏ ਤੋਂ ਤਰੇਹਠ ਰੁਪਏ ਦੇ ਵਿਚਕਾਰ ਦਰਜ ਕੀਤੀ ਗਈ ਹੈ। ਮਾਹਰਾਂ ਦੇ ਅਨੁਸਾਰ ਕੱਚੇ ਤੇਲ ਦੀਆਂ ਕੀਮਤਾਂ, ਬੈਂਕ ਆਫ Canada ਦੀ ਵਿਆਜ ਦਰਾਂ ਨੀਤੀ ਅਤੇ ਗਲੋਬਲ ਆਰਥਿਕ ਸਥਿਰਤਾ Canada ਡਾਲਰ ਦੀ ਮਜ਼ਬੂਤੀ ਨੂੰ ਸਹਾਰਾ ਦੇ ਰਹੇ ਨੇ। ਵਿਦੇਸ਼ ਰਹਿੰਦੇ ਭਾਰਤੀ ਅਤੇ ਵਿਦਿਆਰਥੀ ਇਸ ਰੁਝਾਨ ਨੂੰ ਧਿਆਨ ਦੇ ਨਾਲ ਦੇਖ ਰਹੇ ਨੇ। ਅਮਰੀਕੀ ਡਾਲਰ ਮਾਰਕੀਟ ਦੀ ਧੜਕਣ ਨੇ। ਜੀ ਹਾਂ, ਹੁਣ ਰੁਖ ਕਰਦੇ ਹਾਂ ਅਮਰੀਕੀ ਡਾਲਰ ਦੇ ਵੱਲ, ਜੋ ਅੱਜ ਵੀ ਗਲੋਬਲ ਮਾਰਕੀਟ ਦੀ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਬਣਿਆ ਹੋਇਆ ਹੈ। ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਰੁਪਏ ਦੇ ਵਿੱਚ ਲਗਭਗ ਤਿਰਾਸੀ ਰੁਪਏ ਤੋਂ ਚੁਰਾਸੀ ਰੁਪਏ ਪੰਜਾਹ ਪੈਸੇ ਦੇ ਵਿਚਕਾਰ ਚੱਲ ਰਹੀ ਹੈ। America ਦੇ ਵਿੱਚ ਮਹਿੰਗਾਈ ਦੇ ਅੰਕੜੇ, ਫੈਡਰਲ ਰਿਜ਼ਰਵ ਦੇ ਸੰਕੇਤ ਅਤੇ ਆਰਥਿਕ ਵਿਕਾਸ ਦੀ ਰਫ਼ਤਾਰ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਡਾਲਰ ਵਿੱਚ ਉਤਾਰ ਚੜ੍ਹਾਅ ਜਾਰੀ ਰਹਿ ਸਕਦਾ ਹੈ। ਆਸਟ੍ਰੇਲੀਆ ਡਾਲਰ ਹਲਕੀ ਅਸਥਿਰਤਾ ਦੇ ਨਾਲ ਚੱਲ ਰਿਹਾ ਹੈ। ਹੁਣ ਗੱਲ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੀ, ਜੋ ਕਿ ਅੱਜ ਆਸਟ੍ਰੇਲੀਆ ਡਾਲਰ ਦੇ ਵਿੱਚ ਹਲਕੀ ਕਮਜ਼ੋਰੀ ਵੇਖੀ ਗਈ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਭਾਰਤੀ ਮਾਰਕੀਟ ਵਿੱਚ ਲਗਭਗ ਪਚਵੰਜਾ ਰੁਪਏ ਤੋਂ ਸਤਵੰਜਾ ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਚੀਨ ਦੇ ਨਾਲ ਵਪਾਰਕ ਸਥਿਤੀ, ਮਾਈਨਿੰਗ ਸੈਕਟਰ ਅਤੇ global commodity market Australia dollar ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀ ਅਤੇ ਵਰਕ ਪਰਮਿਟ ਧਾਰਕਾਂ ਦੇ ਲਈ ਇਹ ਅਪਡੇਟ ਕਾਫੀ ਅਹਿਮ ਮੰਨੀ ਜਾ ਰਹੀ ਹੈ। ਹੁਣ ਚਲਦੇ ਹਾਂ ਯੂਨਾਈਟਿਡ ਕਿੰਗਡਮ ਦੇ ਬ੍ਰਿਟਿਸ਼ ਪਾਉਂਡ ਦੇ ਵੱਲ। ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਰੁਪਏ ਦੇ ਵਿੱਚ ਲਗਭਗ ਇੱਕ ਸੌ ਚਾਰ ਰੁਪਏ ਤੋਂ ਇੱਕ ਸੌ ਛੇ ਰੁਪਏ ਪੰਜਾਹ ਪੈਸੇ ਦੇ ਵਿਚਕਾਰ ਰਹੀ ਹੈ। ਯੂਕੇ ਦੀ ਮਹਿੰਗਾਈ ਦਰ, ਬੈਂਕ ਆਫ ਇੰਗਲੈਂਡ ਦੀ ਨੀਤੀ ਅਤੇ ਆਰਥਿਕ ਸੁਧਾਰ ਪਾਉਂਡ ਦੀ ਚਾਲ ਉੱਤੇ ਅਸਰ ਪਾ ਰਹੇ ਨੇ। ਮਾਹਿਰਾਂ ਦੇ ਅਨੁਸਾਰ ਪਾਉਂਡ ਮਜ਼ਬੂਤ ਹੈ, ਪਰ ਅਗਲੇ ਹਫ਼ਤੇ ਵਿੱਚ ਸਾਵਧਾਨੀ ਜ਼ਰੂਰੀ ਹੈ। ਤੇ ਹੁਣ ਗੱਲ ਕਰੀਏ ਸੋਨੇ ਦੀਆਂ ਕੀਮਤਾਂ ਦੀ, ਤਾਂ ਗਲੋਬਲ ਅਨਿਸ਼ਚਿਤਤਾ ਤੇ ਨਿਵੇਸ਼ਕਾਂ ਦੀ ਸੁਰੱਖਿਅਤ ਨਿਵੇਸ਼ ਵੱਲ ਰੁਚੀ ਕਾਰਨ ਸੋਨੇ ਦੀ ਮੰਗ ਬਣੀ ਹੋਈ ਹੈ। ਅੱਜ ਭਾਰਤੀ ਬਾਜ਼ਾਰ ਦੇ ਵਿੱਚ ਚੌਵੀ ਕੈਰਟ ਸੋਨਾ ਲਗਭਗ ਬਾਹਠ ਹਜ਼ਾਰ ਰੁਪਏ ਤੋਂ ਚੌਂਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਹੈ। ਬਾਈ ਕੈਰਟ ਸੋਨਾ ਲਗਭਗ ਸਤਵੰਜਾ ਹਜ਼ਾਰ ਰੁਪਏ ਤੋਂ ਉਨਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਦੇ ਲਈ ਸੋਨਾ ਹਜੇ ਵੀ ਇੱਕ ਸੁਰੱਖਿਅਤ ਵਿਕਲਪ ਬਣਿਆ ਹੋਇਆ ਹੈ।
ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ ਬਹੱਤਰ ਹਜ਼ਾਰ ਤੋਂ ਪਚੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਵਪਾਰ ਕਰ ਰਹੀ ਹੈ। ਉਦਯੋਗਿਕ ਮੰਗ, ਸੌਰ ਊਰਜਾ ਸੈਕਟਰ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰਦੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ, ਤਾਂ ਅੱਜ ਭਾਰਤੀ ਮਾਰਕੀਟ ਵਿੱਚ Canada ਡਾਲਰ ਸਥਿਰ ਰੁਝਾਨ ਦੇ ਨਾਲ ਵਪਾਰ ਕਰਦਾ ਨਜ਼ਰ ਆ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ ਇਕਾਹਠ ਰੁਪਏ ਤੋਂ ਤਰੇਹਠ ਰੁਪਏ ਦੇ ਵਿਚਕਾਰ ਦਰਜ ਕੀਤੀ ਗਈ ਹੈ। ਮਾਹਰਾਂ ਦੇ ਅਨੁਸਾਰ ਕੱਚੇ ਤੇਲ ਦੀਆਂ ਕੀਮਤਾਂ, ਬੈਂਕ ਆਫ Canada ਦੀ ਵਿਆਜ ਦਰਾਂ ਨੀਤੀ ਅਤੇ ਗਲੋਬਲ ਆਰਥਿਕ ਸਥਿਰਤਾ Canada ਡਾਲਰ ਦੀ ਮਜ਼ਬੂਤੀ ਨੂੰ ਸਹਾਰਾ ਦੇ ਰਹੇ ਨੇ। ਵਿਦੇਸ਼ ਰਹਿੰਦੇ ਭਾਰਤੀ ਅਤੇ ਵਿਦਿਆਰਥੀ ਇਸ ਰੁਝਾਨ ਨੂੰ ਧਿਆਨ ਦੇ ਨਾਲ ਦੇਖ ਰਹੇ ਨੇ। ਅਮਰੀਕੀ ਡਾਲਰ ਮਾਰਕੀਟ ਦੀ ਧੜਕਣ ਨੇ। ਜੀ ਹਾਂ, ਹੁਣ ਰੁਖ ਕਰਦੇ ਹਾਂ ਅਮਰੀਕੀ ਡਾਲਰ ਦੇ ਵੱਲ, ਜੋ ਅੱਜ ਵੀ ਗਲੋਬਲ ਮਾਰਕੀਟ ਦੀ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਬਣਿਆ ਹੋਇਆ ਹੈ। ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਰੁਪਏ ਦੇ ਵਿੱਚ ਲਗਭਗ ਤਿਰਾਸੀ ਰੁਪਏ ਤੋਂ ਚੁਰਾਸੀ ਰੁਪਏ ਪੰਜਾਹ ਪੈਸੇ ਦੇ ਵਿਚਕਾਰ ਚੱਲ ਰਹੀ ਹੈ। America ਦੇ ਵਿੱਚ ਮਹਿੰਗਾਈ ਦੇ ਅੰਕੜੇ, ਫੈਡਰਲ ਰਿਜ਼ਰਵ ਦੇ ਸੰਕੇਤ ਅਤੇ ਆਰਥਿਕ ਵਿਕਾਸ ਦੀ ਰਫ਼ਤਾਰ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਡਾਲਰ ਵਿੱਚ ਉਤਾਰ ਚੜ੍ਹਾਅ ਜਾਰੀ ਰਹਿ ਸਕਦਾ ਹੈ। ਆਸਟ੍ਰੇਲੀਆ ਡਾਲਰ ਹਲਕੀ ਅਸਥਿਰਤਾ ਦੇ ਨਾਲ ਚੱਲ ਰਿਹਾ। ਹੁਣ ਗੱਲ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੀ, ਜੋ ਕਿ ਅੱਜ ਆਸਟ੍ਰੇਲੀਆ ਡਾਲਰ ਦੇ ਵਿੱਚ ਹਲਕੀ ਕਮਜ਼ੋਰੀ ਵੇਖੀ ਗਈ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਭਾਰਤੀ ਮਾਰਕੀਟ ਵਿੱਚ ਲਗਭਗ ਪਚਵੰਜਾ ਰੁਪਏ ਤੋਂ ਸਤਵੰਜਾ ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਚੀਨ ਦੇ ਨਾਲ ਵਪਾਰਕ ਸਥਿਤੀ, ਮਾਈਨਿੰਗ ਸੈਕਟਰ ਅਤੇ global commodity market Australia dollar ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀ ਅਤੇ ਵਰਕ ਪਰਮਿਟ ਧਾਰਕਾਂ ਦੇ ਲਈ ਇਹ ਅਪਡੇਟ ਕਾਫੀ ਅਹਿਮ ਮੰਨੀ ਜਾ ਰਹੀ ਹੈ। ਹੁਣ ਚਲਦੇ ਹਾਂ ਯੂਨਾਈਟਿਡ ਕਿੰਗਡਮ ਦੇ ਬ੍ਰਿਟਿਸ਼ ਪਾਉਂਡ ਦੇ ਵੱਲ। ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਰੁਪਏ ਦੇ ਵਿੱਚ ਲਗਭਗ ਇੱਕ ਸੌ ਚਾਰ ਰੁਪਏ ਤੋਂ ਇੱਕ ਸੌ ਛੇ ਰੁਪਏ ਪੰਜਾਹ ਪੈਸੇ ਦੇ ਵਿਚਕਾਰ ਰਹੀ ਹੈ। ਯੂਕੇ ਦੀ ਮਹਿੰਗਾਈ ਦਰ, ਬੈਂਕ ਆਫ ਇੰਗਲੈਂਡ ਦੀ ਨੀਤੀ ਅਤੇ ਆਰਥਿਕ ਸੁਧਾਰ ਪਾਉਂਡ ਦੀ ਚਾਲ ਉੱਤੇ ਅਸਰ ਪਾ ਰਹੇ ਨੇ। ਮਾਹਿਰਾਂ ਦੇ ਅਨੁਸਾਰ ਪਾਉਂਡ ਮਜ਼ਬੂਤ ਹੈ, ਪਰ ਅਗਲੇ ਹਫ਼ਤੇ ਵਿੱਚ ਸਾਵਧਾਨੀ ਜ਼ਰੂਰੀ ਹੈ। ਤੇ ਹੁਣ ਗੱਲ ਕਰੀਏ ਸੋਨੇ ਦੀਆਂ ਕੀਮਤਾਂ ਦੀ, ਤਾਂ ਗਲੋਬਲ ਅਨਿਸ਼ਚਿਤਤਾ ਤੇ ਨਿਵੇਸ਼ਕਾਂ ਦੀ ਸੁਰੱਖਿਅਤ ਨਿਵੇਸ਼ ਵੱਲ ਰੁਚੀ ਕਾਰਨ ਸੋਨੇ ਦੀ ਮੰਗ ਬਣੀ ਹੋਈ ਹੈ। ਅੱਜ ਭਾਰਤੀ ਬਾਜ਼ਾਰ ਦੇ ਵਿੱਚ ਚੌਵੀ ਕੈਰਟ ਸੋਨਾ ਲਗਭਗ ਬਾਹਠ ਹਜ਼ਾਰ ਰੁਪਏ ਤੋਂ ਚੌਂਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਹੈ। ਬਾਈ ਕੈਰਟ ਸੋਨਾ ਲਗਭਗ ਸਤਵੰਜਾ ਹਜ਼ਾਰ ਰੁਪਏ ਤੋਂ ਉਨਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਦੇ ਲਈ ਸੋਨਾ ਹਜੇ ਵੀ ਇੱਕ ਸੁਰੱਖਿਅਤ ਵਿਕਲਪ ਬਣਿਆ ਹੋਇਆ ਹੈ।
ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ ਬਹੱਤਰ ਹਜ਼ਾਰ ਤੋਂ ਪਚੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਵਪਾਰ ਕਰ ਰਹੀ ਹੈ। ਉਦਯੋਗਿਕ ਮੰਗ, ਸੌਰ ਊਰਜਾ ਸੈਕਟਰ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰਦੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ, ਤਾਂ ਅੱਜ ਭਾਰਤੀ ਮਾਰਕੀਟ ਵਿੱਚ Canada ਡਾਲਰ ਸਥਿਰ ਰੁਝਾਨ ਦੇ ਨਾਲ ਵਪਾਰ ਕਰਦਾ ਨਜ਼ਰ ਆ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ ਇਕਾਹਠ ਰੁਪਏ ਤੋਂ ਤਰੇਹਠ ਰੁਪਏ ਦੇ ਵਿਚਕਾਰ ਦਰਜ ਕੀਤੀ ਗਈ ਹੈ। ਮਾਹਰਾਂ ਦੇ ਅਨੁਸਾਰ ਕੱਚੇ ਤੇਲ ਦੀਆਂ ਕੀਮਤਾਂ, ਬੈਂਕ ਆਫ Canada ਦੀ ਵਿਆਜ ਦਰਾਂ ਨੀਤੀ ਅਤੇ ਗਲੋਬਲ ਆਰਥਿਕ ਸਥਿਰਤਾ Canada ਡਾਲਰ ਦੀ ਮਜ਼ਬੂਤੀ ਨੂੰ ਸਹਾਰਾ ਦੇ ਰਹੇ ਨੇ। ਵਿਦੇਸ਼ ਰਹਿੰਦੇ ਭਾਰਤੀ ਅਤੇ ਵਿਦਿਆਰਥੀ ਇਸ ਰੁਝਾਨ ਨੂੰ ਧਿਆਨ ਦੇ ਨਾਲ ਦੇਖ ਰਹੇ ਨੇ। ਅਮਰੀਕੀ ਡਾਲਰ ਮਾਰਕੀਟ ਦੀ ਧੜਕਣ ਨੇ। ਜੀ ਹਾਂ, ਹੁਣ ਰੁਖ ਕਰਦੇ ਹਾਂ ਅਮਰੀਕੀ ਡਾਲਰ ਦੇ ਵੱਲ, ਜੋ ਅੱਜ ਵੀ ਗਲੋਬਲ ਮਾਰਕੀਟ ਦੀ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਬਣਿਆ ਹੋਇਆ ਹੈ। ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਰੁਪਏ ਦੇ ਵਿੱਚ ਲਗਭਗ ਤਿਰਾਸੀ ਰੁਪਏ ਤੋਂ ਚੁਰਾਸੀ ਰੁਪਏ ਪੰਜਾਹ ਪੈਸੇ ਦੇ ਵਿਚਕਾਰ ਚੱਲ ਰਹੀ ਹੈ। America ਦੇ ਵਿੱਚ ਮਹਿੰਗਾਈ ਦੇ ਅੰਕੜੇ, ਫੈਡਰਲ ਰਿਜ਼ਰਵ ਦੇ ਸੰਕੇਤ ਅਤੇ ਆਰਥਿਕ ਵਿਕਾਸ ਦੀ ਰਫ਼ਤਾਰ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਡਾਲਰ ਵਿੱਚ ਉਤਾਰ ਚੜ੍ਹਾਅ ਜਾਰੀ ਰਹਿ ਸਕਦਾ ਹੈ। ਆਸਟ੍ਰੇਲੀਆ ਡਾਲਰ ਹਲਕੀ ਅਸਥਿਰਤਾ ਦੇ ਨਾਲ ਚੱਲ ਰਿਹਾ। ਹੁਣ ਗੱਲ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੀ, ਜੋ ਕਿ ਅੱਜ ਆਸਟ੍ਰੇਲੀਆ ਡਾਲਰ ਦੇ ਵਿੱਚ ਹਲਕੀ ਕਮਜ਼ੋਰੀ ਵੇਖੀ ਗਈ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਭਾਰਤੀ ਮਾਰਕੀਟ ਵਿੱਚ ਲਗਭਗ ਪਚਵੰਜਾ ਰੁਪਏ ਤੋਂ ਸਤਵੰਜਾ ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਚੀਨ ਦੇ ਨਾਲ ਵਪਾਰਕ ਸਥਿਤੀ, ਮਾਈਨਿੰਗ ਸੈਕਟਰ ਅਤੇ global commodity market Australia dollar ਨੂੰ ਪ੍ਰਭਾਵਿਤ ਕਰ ਰਹੀ ਹੈ। ਵਿਦਿਆਰਥੀ ਅਤੇ ਵਰਕ ਪਰਮਿਟ ਧਾਰਕਾਂ ਦੇ ਲਈ ਇਹ ਅਪਡੇਟ ਕਾਫੀ ਅਹਿਮ ਮੰਨੀ ਜਾ ਰਹੀ ਹੈ। ਇਹ ਸਨ ਅੱਜ ਦੇ Canada, America, ਆਸਟ੍ਰੇਲੀਆ ਅਤੇ ਯੂਨਾਈਟਿਡ ਕਿੰਗਡਮ ਦੀਆਂ ਤਾਜ਼ਾ ਕਰੰਸੀ ਦਰਾਂ ਤੇ ਨਾਲ ਹੀ ਸੋਨੇ ਅਤੇ ਚਾਂਦੀ ਦੀ ਮਾਰਕੀਟ ਸਥਿਤੀ। ਕਰੰਸੀ ਅਤੇ ਬੂਲੀਅਨ ਮਾਰਕੀਟ ਦੇ ਨਾਲ ਜੁੜੀ ਹਰ ਮਹੱਤਵਪੂਰਨ ਖਬਰ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।